ਜਿਹੜੀ ਮਾਤਾ ਜੀ ਆ ਉਹ ਵੀ ਜਦੋਂ ਇਹ ਗੱਲ ਸੁਣੀ ਆ ਸਦਮੇ ਦੇ ਵਿੱਚ ਆ ਕਾਫੀ ਸੀਰੀਅਸ ਸੀ ਹਸਪੀਟਲ ਖੜੀ ਸੀ ਇਹ ਸਜ਼ਾ ਦੀ ਗੱਲ ਆ 45 ਸਾਰੇ ਸਾਰੀ ਦਰਸਾ ਸਾਲ ਅਖਵਾਵਾ ਡਾਈਆਂ ਜਾ ਰਹੀਆਂ ਆ ਹਾਲਾਂਕਿ 27 ਤਰੀਕ ਨੂੰ ਇਹਨਾਂ ਦੀ ਜਿਹੜੀ ਆ ਉਹ ਸੁਣਵਾਈ ਹੋਣੀ ਕੇਸ ਦੀ ਬਾਕੀ ਜਿਹੜੀਆਂ ਆ ਜਿਹੜਾ ਫੰਡਿੰਗ ਦੀ ਗੱਲ ਆ ਇਹ ਜਿਹੜਾ ਆ ਇਹ ਨਾ ਕਰਨ ਇਹ ਸਾਰਾ ਕੁਝ ਜਿਹੜਾ ਇਹ ਗਲਤ ਹੋ ਰਿਹਾ ਇਹ ਹੱਥ ਜੋੜ ਕੇ ਬੇਨਤੀ ਪਰਿਵਾਰ ਵੱਲੋਂ ਵੀ ਤੇ ਅਸੀਂ ਵੀ ਬੇਨਤੀ ਕਰਦੇ ਆ ਜਿਹੜੀ ਆ ਵੀਰ ਦੇ ਨਾਂ ਦੇ ਫੰਡਿੰਗ ਹੋ ਰਹੀ ਆ ਇਹ ਨਾ ਕੀਤੀ ਜਾਵੇ ਝੂਠੀਆਂ ਖਵਾਵਾ ਜਿਹੜੀਆਂ ਇਹ ਨਾਂ ਡੀਆਂ ਜਾਣਾ ਪੰਜਾਬ ਸਰਕਾਰ ਨੂੰ ਭਗਵੰਤ ਮਾਨ ਸਰਕਾਰ ਨੂੰ ਸਾਡੀ ਇਹੀ ਅਪੀਲ ਆ ਕਿ ਇਹ ਸੈਂਟਰ ਸਰਕਾਰ ਦੇ ਨਾਲ ਗੱਲ ਕਰਕੇ ਤੇ ਬਾਹਰ ਉੱਥੇ ਜਾ ਕੇ ਮੈਸੀ ਦੇ ਵਿੱਚ ਗੱਲ ਕਰਕੇ ਉਹ ਵੀਰ ਨੂੰ ਘੱਟ ਤੋਂ ਘੱਟ ਜਿਹੜੀ ਸਜ਼ਾ ਉਹ ਦਵਾਈ ਜਾਵੇ ਗੱਡੀ ਉਹ ਵੀ ਬੜੀ ਸਪੀਡ ਤੇ ਸਰਕਾਰ ਨੂੰ ਉਹਨਾਂ ਦੀ ਵੀ ਜਾਂਚ ਕਰਨੀ ਚਾਹੀਦੀ ਆ ਕੋਈ ਡਰਿੰਕ ਨਾ ਕੀਤੀ ਹੋਵੇ ਕਿ ਵੀਰ ਦੇ ਵਾਸਤੇ ਅਫਵਾਹਾਂ ਬਹੁਤ ਉੱਡ ਰਹੀਆਂ ਆ ਕਿ 40 45 ਸਾਲ ਦੀ ਸਜ਼ਾ ਹੋ ਗਈ ਆ ਜੀ ਤੇ ਹਲੇ ਇਦਾਂ ਦਾ ਕੋਈ ਵੀ ਕੰਮ ਨਹੀਂ ਹੋਇਆ ਤੇ 27 ਤਰੀਕ ਨੂੰ ਵੀਰ ਦੀ ਸੁਣਵਾਈ ਆ ਜੀ ਕੀ ਨਾਮ ਆ ਤੁਹਾਡਾ ਮੇਰਾ ਨਾਮ ਸੁਵਿੰਦਰ ਸਿੰਘ ਆ ਜੀ ਕੀ ਲੱਗਦੇ ਤੁਸੀਂ ਹਜੇ ਤੁਹਾਡੇ ਮੇਰਾ ਉਹ ਬ੍ਰਦਰ ਆ ਛੋਟਾ ਜੀ ਚਾਚਾ ਜੀ ਦਾ ਬੇਟਾ ਜੀ ਕੀ ਕਹਿਣਾ ਚਾਹੋਗੇ ਘਟਨਾ ਕਰੂਗਾ ਪਰ ਹਾਲਾਂਕਿ ਪਰਿਵਾਰਕ ਮੈਂਬਰਾਂ ਦੇ ਵਿੱਚ ਕਿਵੇਂ ਉਹਨਾਂ ਦੀ ਮਦਰ ਕੌਣ ਪਰਿਵਾਰ ਪਰਿਵਾਰ ਦੇ ਵਿੱਚ ਉਹਨਾਂ ਦੇ ਪਿਤਾ ਜੀ ਤੇ ਡੈਥ ਹੋ ਚੁੱਕੀ ਹੈ ਕਰੋਨਾ ਗਾਲ ਦੇ ਵੇਲੇ ਜੀ ਹੁਣ ਘਰ ਦੇ ਵਿੱਚ ਹੈ ਵਕਤ ਉਹਨਾਂ ਦੀ ਮਾਤਾ ਜੀ ਤੇ ਵੱਡੇ ਬ੍ਰਦਰ ਉਹਨਾਂ ਦੇ ਜਿਹੜੀ ਮਾਤਾ ਜੀ ਆ ਉਹ ਵੀ ਜਦੋਂ ਇਹ ਗੱਲ ਸੁਣੀਆ ਸਦਮੇ ਦੇ ਵਿੱਚ ਆ ਕਾਫੀ ਸੀਰੀਅਸ ਸੀ ਹਸਪੀਟਲ ਖੜੀ ਸੀ ਉਦੋਂ ਦਵਾਈ ਜਾਵਾ ਕੇ ਲੈਂਦੀ ਆ ਅੱਗੇ ਨੂੰ ਕੋ ਜੋ ਬਿਹਤਰ ਛੇਦ ਉਹਨਾਂ ਦੀ ਸ਼ਬੀਕਾ ਕਿਦੋਂ ਦਾ ਗਿਆ ਸੀ ਵੀਰ ਅਮਰੀਕਾ ਇਹ 2018 ਦੇ ਵਿੱਚ ਗਿਆ ਜੀ ਤਕਰੀਬਨ ਇਹਨੂੰ ਮਤਲਬ 5-6 ਸਾਲ ਹੋ ਗਏ ਗਏ ਕੀ ਕਹਿਣਾ ਚਾਹੋਗੇ ਲਗਾਤਾਰ ਅਫਵਾਹਾਂ ਦਾ ਦੌਰ ਵਿਚਾਲਾ ਕੀ ਕਹਿਣਾ ਚਾਹੋਗੇ ਕੁਝ ਪੰਡਿਤ ਵੀ ਵੀਰਦਨਾ ਦੇ ਚੱਕੀ ਕਰੇ ਜਾਂਦੇ ਨੇ ਲੋਕ ਪੈਸਾ ਵੀ ਰੱਖਾ ਕਰ ਰਹੇ ਨੇ ਕੀ ਕਹਿਣਾ ਚਾਹੋਗੇ ਬੀਜੀ ਜਿਹੜੀ ਇਹ ਸਜ਼ਾ ਦੀ ਗੱਲ ਆ 45 ਸਾਰੇ ਸਾਰੀ ਦਰਸਾਤ ਅਖਵਾਵਾਂ ਡਾਈਆਂ ਜਾ ਰਹੀਆਂ ਆ ਹਾਲਾਂਕਿ 27 ਤਰੀਕ ਨੂੰ ਇਹਨਾਂ ਦੀ ਜਿਹੜੀ ਆ ਉਹ ਸੁਣਵਾਈ ਹੋਣੀ ਕੇਸ ਦੀ ਬਾਕੀ ਜਿਹੜੀਆਂ ਆ ਜਿਹੜਾ ਫੰਡਿੰਗ ਦੀ ਗੱਲ ਆ ਇਹ ਜਿਹੜਾ ਆ ਇਹ ਨਾ ਕਰਨਾ ਇਹ ਸਾਰਾ ਕੁਝ ਜਿਹੜਾ ਇਹ ਗਲਤ ਹੋ ਰਿਹਾ ਇਹ ਹੱਥ ਜੋੜ ਕੇ ਬੇਨਤੀ ਪਰਿਵਾਰ ਵੱਲੋਂ ਵੀ ਤੇ ਅਸੀਂ ਬੇਨਤੀ ਕਰਦੇ ਆ ਜਿਹੜੀ ਆ ਵੀਰ ਦੇ ਨਾਂ ਦੇ ਫੰਡਿੰਗ ਹੋ ਰਹੀ ਆ ਇਹ ਨਾਂ ਕੀਤੀ ਜਾਵੇ ਝੂਠੀਆਂ ਖਵਾਵਾਂ ਜਿਹੜੀਆਂ ਇਹ ਨਾਂ ਡੀਆਂ ਜਾਣ। ਪੇਸ਼ ਕੀਤਾ ਜਾਂ ਜਿਵੇਂ ਕਿਵੇਂ ਦੇਖਦੇ ਤੁਸੀਂ ਤੁਸੀਂ ਵੀ ਬੋਲਦੇ ਕਿ ਜੋ ਸੁਣਾਣਾ ਚਾਹੋਗੇ। ਦੇਖੋ ਜੀ ਇਹ ਤੇ ਤੁਹਾਨੂੰ ਪਹਿਲਾਂ ਮੈਂ ਦੱਸਿਆ ਕਿ ਜਿਹੜਾ ਸਿੱਖਾਂ ਦੇ ਨਾਲ ਪਹਿਲਾਂ ਤੋਂ ਹੀ ਇਹ ਚੀਜ਼ਾਂ ਹੁੰਦੀਆਂ ਆ ਰਹੀਆਂ ਜਦੋਂ ਉਹਨਾਂ ਨੇ ਅਦਾਲਤ ਦੇ ਵਿੱਚ ਪੇਸ਼ ਕੀਤਾ ਵੀਰ ਗੁਰਸਿੱਖਿਆ ਤੇ ਜੁੜਾ ਆ ਹਾਲਾਂਕਿ ਚਲੋ ਉੱਥੇ ਕਾਨੂੰਨ ਆ ਪਾਗਲ ਬਣ ਕੇ ਨਹੀਂ ਅੰਦਰ ਜਾ ਸਕਦਾ ਸੀ ਪਰ ਉਹਨੂੰ ਪਟਕਾ ਦੇ ਦਿੱਤਾ ਜਾਂਦਾ ਜਿਹੜਾ ਉਹ ਸਿਰ ਦੇ ਉੱਤੇ ਬੰਨ ਕੇ ਜਾਂਦਾ ਇਹ ਵੀ ਉਹ ਇੱਕ ਬਹੁਤ ਨਿੰਦਣਯੋਗ ਘਟਨਾ ਆ ਸਰਕਾਰ ਨੂੰ ਕੀ ਪੀਲ ਹੈ ਸੈਂਟਰ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਭਗਵੰਤ ਮਾਨ ਸਰਕਾਰ ਨੂੰ ਸਾਡੀ ਇਹੀ ਅਪੀਲ ਆ ਕਿ ਇਹ ਸੈਂਟਰ ਸਰਕਾਰ ਦੇ ਨਾਲ ਗੱਲ ਕਰਕੇ ਤੇ ਬਾਹਰ ਉੱਥੇ ਜਾ ਕੇ ਮੈਸੀ ਦੇ ਵਿੱਚ ਗੱਲ ਕਰਕੇ ਉਹ ਵੀਰ ਨੂੰ ਘੱਟ ਤੋਂ ਘੱਟ ਜਿਹੜੀ ਸਜ਼ਾ ਉਹ ਦਵਾਈ ਜਾਵੇ ਮੋਹਿਮ ਸ਼ੁਰੂ ਹੋਈ ਹੈ ਜਿਹੜੀ ਕਿ ਪਟੀਸ਼ਨਦਾਰਾਂ ਦੀ ਐਵੇਂ ਤੁਹਾਨੂੰ ਪਤਾ ਲੱਗਾ ਤੇ ਕੀ ਕਹਿਣਾ ਚਾਹੋਗੇ ਇਸ ਬਾਰੇ ਵੀ ਜਿਉ ਪਟੀਸ਼ਨ ਬਾਰੇ ਵੀ ਇਤਨਾ ਪਤਾ ਲੱਗਾ ਕਿ ਕੁਝ ਸਮਾਂ ਪਹਿਲਾਂ ਇੱਕ ਵੀਰ ਨੂੰ ਉੱਥੇ ਸਜ਼ਾ ਕਾਫੀ 100 ਸਾਲ ਦੀ ਹੋ ਗਈ ਸੀ ਇਤਨਾ ਹੀ ਪਟੀਸ਼ਨਾਂ ਪਾਈਆਂ ਗਈਆਂ ਐਸੇ ਉਹ ਵੀਰ ਦੀ ਪਟੀਸ਼ਨ ਜਿਹੜੀ ਪੌਣ ਕਾਰਨ ਸਜ਼ਾ ਘੱਟ ਹੋ ਗਈ ਸੀ ਅਸੀਂ ਵੀ ਚਾਹੁੰਦੇ ਹਾਂ ਕਿ ਸਾਡੇ ਭਰਾ ਦੀ ਵੀ ਉਹ ਪਟੀਸ਼ਨਾਂ ਪੈਣ ਕਰਕੇ ਵੱਧ ਤੋਂ ਵੱਧ ਪਾਈ ਜਾਵੇ ਕਿਉਂਕਿ ਜਿਹੜੀ ਸਜ਼ਾ ਉਹਦੀ ਆ ਘੱਟ ਕੀਤੀ ਜਾਵੇ ਜੀ ਜੀ ਕੀ ਨਾਮ ਆਪਣਾ ਹੈ ਮੇਰਾ ਨਾਮ ਸਰਪੰਚ ਜੈ ਸੰਦੀਪ ਸਿੰਘ ਹੈ ਪਿੰਡ ਰਟੌਲਾ ਵਿਲੀਆਂ ਤੋਂ ਜੀ ਅੱਛਾ ਜੀ ਕੀ ਕਹੋਗੇ ਤੁਹਾਡੇ ਪਿੰਡ ਦੇ ਜਿਹੜੇ ਵੀਰ ਕੋਲੋਂ ਉੱਥੇ ਬਾਹਰ ਘਟਨਾ ਕਰਮ ਵਾਪਰਿਆ ਕੀ ਕਹਿਣਾ ਚਾਹੋਗੇ ਪਿੰਡ ਵਾਚੀ ਦੇ ਇੱਕ ਮੋਤਵਾਰ ਰੱਖੀਓ ਕੀ ਕਹਿਣਾ ਚਾਹੋਗੇ ਦੇਖੋ ਜੀ ਜੋ ਪਿਛਲੇ ਦਿਨੇ ਯੂਐਸਏ 'ਚ ਐਕਸੀਡੈਂਟ ਹੋਇਆ ਵਾ ਤਿੰਨ ਉਹਨਾਂ ਦੇ ਗੁਰੇ ਪਰਿਵਾਰ ਦੇ ਜੀਵ ਗੁਜ਼ਰ ਗਏ ਸਾਨੂੰ ਉਹਨਾਂ ਦੇ ਪਰਿਵਾਰ ਨਾਲ ਵੀ ਬਹੁਤ ਦਰਦੀ ਆ ਦੂਜਾ ਵੀਰ ਸਾਡਾ ਰਜਿੰਦਰ ਸਿੰਘ ਉਹਨੇ ਕੋਈ ਉਹਦਾ ਕੋਈ ਨਿੱਜੀ ਮਸਲਾ ਨਹੀਂ ਉਹਨੇ ਕੋਈ ਜਾਣ ਕੇ ਨਹੀਂ ਐਕਸੀਡੈਂਟ ਕੀਤਾ ਰੋਡ ਤੇ ਵੇਖੋ ਜੀ اچਾਂ ਚੱਕੀ ਇੱਥੇ ਵੀ ਆਪਾਂ ਵੇਨਿਆ ਕਿ ਐਕਸੀਡੈਂਟ ਨਿਤ ਹੁੰਦੇ ਆ ਅਸੀਂ ਤੇ ਇਹ ਵੀ ਅੰਨੇ ਕਿ ਚਲੋ ਗੱਡੀ ਉਹ ਵੀ ਬੜੀ ਸਪੀਡ ਤੇ ਸਰਕਾਰ ਨੂੰ ਉਹਨਾਂ ਦੀ ਵੀ ਜਾਂਚ ਕਰਨੀ ਚਾਹੀਦੀ ਆ ਕੋਈ ਡਰਿੰਕ ਨਾ ਕੀਤੀ ਹੋਵੇ ਤੇ ਬਾਕੀ ਇਹ ਆ ਕਿ ਵੀਰ ਦੇ ਵਾਸਤੇ ਅਫਵਾਹਾਂ ਬਹੁਤ ਉੱਡ ਰਹੀਆਂ ਕਿ 40 45 ਸਾਲ ਦੀ ਸਜ਼ਾ ਹੋ ਗਈ ਹੈ ਜੀ ਤੇ ਹਲੇ ਇਦਾਂ ਦਾ ਕੋਈ ਵੀ ਕੰਮ ਨਹੀਂ ਹੋਇਆ ਤੇ 27 ਤਰੀਕ ਨੂੰ ਵੀਰ ਦੀ ਸੁਣਵਾਈ ਆ ਤੇ ਉਸ ਤੋਂ ਬਾਅਦ ਪਤਾ ਲੱਗੂਗਾ ਜੀ ਮੰਗਤੀ ਕਰਦੇ ਬੰਗ ਦੇ ਇਹ ਕਰਦੇ ਆ ਕਿ ਚਲੋ ਜੇ ਗਲਤੀ ਹੋਈ ਹੈ ਵੀਰ ਤੋਂ ਤਬੀਰ ਦਾ ਸਾਥ ਦਈਏ ਇਨਸਾਫ ਮਿਲੇ ਉਹਨੂੰ ਤੇ ਜਿਹੜੀ ਸਜ਼ਾ ਵੀ ਕੋਈ ਘਟ ਤੋਂ ਘਟ ਹੋਵੇ ਤੇ ਇੰਡੀਆ ਵੀ ਜਦੋਂ ਪੇਸ਼ ਕੀਤਾ ਗਿਆ ਦਿੱਤੇ ਪੜਕਾ ਨਹੀਂ ਸੀ ਸਦਾ ਸੀ ਉਹ ਪੜਨਾ ਕਰਨਾ ਕੀ ਕਹਿੰਦਾ ਦੇਖੋ ਉਹ ਅਸੀਂ ਚੀਜ਼ ਵੇਖੀ ਆ ਜਦੋਂ ਬੇੜੀਆਂ ਤੁਹਾਨੂੰ ਲੱਗੀਆਂ ਸਿਰ ਤੇ ਦਸਤਾਰ ਨੇ ਇਹਦੇ ਅੰਗਰੇਜ਼ਾਂ ਵੇਲੇ ਦਾ ਜ਼ੁਲਮ ਫੇਰ ਉਹ ਦੇਣਾ ਚਿੱਤੇ ਆ ਗਏ ਜਿਹੜੀ ਦਸਤਾਰ ਆ ਸਿੱਖ ਦੀ ਉਹ ਤਾਜ ਹੈ ਤੇ ਜੇ ਆਪਣੇ ਸਿਰ ਤੋਂ ਤਾਜ ਹੀ ਲੱਤ ਜਾਵੇ ਤੇ ਆਪਾਂ ਫਿਰ ਸਿੱਖ ਨਹੀਂ